ਸਵਾਗਤ ਹੈ ਤੁਹਾਡਾ BULLAND AWAAZ T V ਦੇ ਵਿੱਚ। ਅ, ਵਿਰਾਸਤ ਮੇਲਾ ਜਿਹੜਾ ਹਰ ਸਾਲ ਅ, ਬਠਿੰਡਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਇਸ ਵਾਰ ਵੀ ਉਹ ਸ਼ੁਰੂ ਕਰਵਾਇਆ ਜਾ ਰਿਹਾ ਹੈ। ਅੱਜ ਜਿਹੜਾ ਇੱਥੋਂ ਹਾਜੀ ਰਤਨ ਗੁਰਦੁਆਰਾ ਸਾਹਿਬ ਤੋਂ ਜਿਹੜੀ ਸ਼ੁਰੂਆਤ ਜਿਹੜੀ ਕੀਤੀ ਜਾ ਰਹੀ ਹੈ ਝਾਕੀਆਂ ਕੱਢ ਕੇ। ਸੋ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਝਾਕੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਅ, ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਅਤੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ ਤੇ ਜਿਹੜੀਆਂ ਝਾਕੀਆਂ ਇਹ ਇੱਥੋਂ ਸ਼ੁਰੂਆਤ ਕੀਤੀ ਜਾਵੇਗੀ। ਇਸ ਤੋਂ ਬਾਅਦ ਜੈਪਾਲਗੜ੍ਹ ਜਿਹੜਾ ਵਿਰਾਸਤੀ ਪਿੰਡ ਹੈ, ਉੱਥੇ ਇਹਨਾਂ ਨੂੰ ਰੱਖਿਆ ਜਾਵੇਗਾ ਲੋਕਾਂ ਦੇ ਦੇਖਣ ਦੇ ਲਈ ਅਤੇ ਅ, ਲੋਕ ਵੀ ਇੱਥੇ ਪਹੁੰਚ ਰਹੇ ਨੇ ਵਿਰਾਸਤੀ ਮੇਲੇ ਦਾ ਆਨੰਦ ਮਾਣਨ ਦੇ ਲਈ, ਇਹਨਾਂ ਝਾਕੀਆਂ ਨੂੰ ਦੇਖਣ ਦੇ ਲਈ। ਬਹੁਤ ਹੀ ਦੂਰੋਂ ਦੂਰੋਂ ਸਕੂਲ ਨੇ ਅਤੇ ਵਿਦਿਆਰਥੀ ਬੱਚੇ ਨੇ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ ਅਤੇ ਨਾਲ ਹੀ ਸ਼ਹਿਰ ਵਾਸੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ ਪ੍ਰਸ਼ਾਸਨ ਵੱਲੋਂ ਕਿ ਇਸ ਅ, ਮੇਲੇ ਦੇ ਵਿੱਚ, ਵਿਰਾਸਤ ਮੇਲਾ ਜਿਹੜਾ, ਇਸ ਮੇਲੇ ਦੇ ਵਿੱਚ ਪਹੁੰਚ ਕੇ ਆਪਣੇ ਪ੍ਰਾਚੀਨ ਕਲਚਰ ਦੀ ਜਿਹੜੀ ਝਲਕ ਉਹ ਦੇਖੀ ਜਾਵੇ। ਉਹ ਝਾਂਕੀਆਂ ਨੇ ਜਿਹੜੀਆਂ ਕਿ ਅ, ਪੰਜਾਬ ਦੀ ਝਾਕੀ ਵੀ ਇੱਥੇ ਲਿਆਂਦੀ ਗਈ ਹੈ ਜੋ ਕਿ ਲੋਕਾਂ ਨੂੰ ਦਿਖਾਈ ਜਾਵੇਗੀ। ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਝਾਂਕੀਆਂ ਜਿਹੜੀਆਂ ਵਿਰਾਸਤ ਮੇਲੇ ਦੇ ਵਿੱਚ ਪਹੁੰਚਣਗੀਆਂ ਅਤੇ ਲੋਕਾਂ ਦੇ ਲਈ ਇਹਨਾਂ ਨੂੰ ਉੱਥੇ ਰੱਖਿਆ ਜਾਵੇਗਾ ਦੇਖਣ ਦੇ ਲਈ। ਸੋ ਅ, ਹੋਰ ਵੀ ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ ਅਤੇ ਅ, ਕਰ ਗੱਲਬਾਤ ਕਰਾਂਗੇ ਜਿਹੜੇ ਲੋਕ ਮੌਕੇ ਤੇ ਪਹੁੰਚੇ ਨੇ ਅਤੇ ਅ, ਜਿਹੜੇ ਬੱਚੇ ਨੇ ਜਾਂ ਹੋਰ ਵੀ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਕਿ ਕੀ ਕਹਿਣਾ ਇਸ ਬਾਰੇ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਪਨਦੀਪ ਕੌਰ, ਮੇਰੇ ਨਾਲ ਪੁਨੀਤ ਸਰ ਹੈ। ਅਸੀਂ D A V senior secondary public school ਤੋਂ ਆਏ ਹਾਂ ਤੇ ਵਿਰਾਸਤ ਮੇਲੇ ਵਿੱਚ ਭਾਗ ਲੈਣ ਆਏ ਹਾਂ ਤੇ ਬੜਾ ਅੱਛਾ ਲੱਗ ਰਿਹਾ। ਸਾਰੇ ਸਕੂਲ ਪਹੁੰਚੇ ਹੈ ਹੁੰਮ ਹੁਮਾ ਕੇ ਤੇ ਬੱਚਿਆਂ ਨੂੰ ਤੇ ਲੋਕਾਂ ਨੂੰ ਆਪਾਂ ਆਪਣਾ ਸੱਭਿਆਚਾਰ ਦਰਸਾਵਾਂਗੇ ਅੱਜ ਤੇ ਬਹੁਤ ਕੁਝ ਅਸੀਂ ਵੀ ਸਿੱਖਾਂਗੇ।
ਕੀ ਲੱਗਦਾ ਮੈਮ, ਜੇ ਇਸ ਤਰ੍ਹਾਂ ਦੇ ਵਿਰਾਸਤ ਮੇਲੇ ਜਿਸ ਨੇ ਪੁਰਾਣੀਆਂ ਜਿਹੜੀਆਂ ਪੁਰਾਤਨ ਯੁੱਗ ਦੀਆਂ ਚੀਜ਼ਾਂ ਨੇ ਉਹ ਅਲੋਪ ਹੋ ਰਹੀਆਂ ਨੇ, ਤਾਂ ਇਸ ਤਰ੍ਹਾਂ ਦੇ ਵਿਰਾਸਤ ਮੇਲੇ ਹੋਣੇ ਚਾਹੀਦੇ?
ਬਿਲਕੁਲ ਹੋਣੇ ਚਾਹੀਦੇ ਆ ਸਰ। ਮਤਲਬ ਆਪਾਂ ਨੂੰ ਬਹੁਤ ਘੱਟ ਪਤਾ ਬਜ਼ੁਰਗਾਂ ਨਾਲੋਂ ਤੇ ਆਪਣੇ ਬੱਚਿਆਂ ਨੂੰ ਤਾਂ ਸ਼ਾਇਦ ਇੰਨਾ ਵੀ ਨਹੀਂ ਪਤਾਗਾ, ਤੇ ਮੇਰੇ ਖਿਆਲ 'ਚ ਇਹ ਤਾਂ ਬਹੁਤ ਇੱਕ ਚੰਗਾ ਸ਼ਲਾਘਾਯੋਗ ਕਦਮ ਹੈ ਜਿਹਦੇ ਨਾਲ ਮਤਲਬ ਆਪਾਂ ਆਪਣੇ ਵਿਰਸੇ ਨੂੰ ਜਾਣਾਂਗੇ।
ਦੇਖੋ ਜੀ, ਜਿਹੜਾ ਇਹ ਵਿਰਾਸਤੀ ਮੇਲਾ, ਇਹ ਸਤਾਰ੍ਹਵਾਂ ਵਿਰਾਸਤੀ ਮੇਲਾ ਅੱਜ। ਸੋ ਅਸੀਂ ਪੰਜਾਬ ਵਕਫ ਬੋਰਡ ਨਾਲ ਮਿਲ ਕੇ, ਸਾਡੇ ਇੱਥੇ ਪ੍ਰਬੰਧਕ ਕਮੇਟੀ ਹੈ ਬੜੀ ਜਾਮਾ ਮਸਜਿਦ ਇੰਤਜ਼ਾਮੀਆ ਪ੍ਰਬੰਧਕ ਕਮੇਟੀ, ਉਹਨਾਂ ਨਾਲ ਮਿਲ ਕੇ ਹਰ ਸਾਲ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਸੋ ਇਸ ਸਾਲ ਵੀ ਸਾਡੇ ਇਹੀ ਪ੍ਰਬੰਧ ਆ। ਸਟੇਟ ਅਫਸਰ ਪੰਜਾਬ ਵਕਫ ਬੋਰਡ ਦੇ ਜਿਹੜੇ ਅਧਿਕਾਰੀ ਆ, ਬਹੁਤ ਵਧੀਆ ਸਹਿਯੋਗ ਕਰ ਰਹੇ ਆ। ਸਾਰੀ ਸਾਡੀ ਸਮੁੱਚੀ ਜਿਹੜੀ ਟੀਮ ਆ, ਬਹੁਤ ਵਧੀਆ ਪ੍ਰਬੰਧ ਕਰ ਰਹੀ ਆ। ਸੋ ਅੱਜ ਸਵਾਗਤ ਆ ਜੀ, ਉਹਦੇ ਸਵਾਗਤ ਦੇ ਇੰਤਜ਼ਾਰ 'ਚ ਅਸੀਂ ਖੜ੍ਹੇ ਆ। ਉਹ ਬਹੁਤ ਵਧੀਆ ਜਿਹੜਾ ਇਹ ਵਿਰਾਸਤੀ ਮੇਲਾ ਔਰ ਇਹਦੇ ਨਾਲ ਆਪਣਾ ਜਿਹੜਾ ਉਪਰਾਲਾ ਕੀਤਾ ਖਾਲਸਾ ਜੀ ਨੇ, ਹਰਵਿੰਦਰ ਖਾਲਸਾ ਜੀ ਨੇ, ਤੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੀ ਬੜਾ ਸਹਿਯੋਗ ਕਰ ਰਿਹਾ। ਇਹਦੇ ਨਾਲ ਪੰਜਾਬ ਦੀ ਜਿਹੜੀ ਵਿਰਾਸਤ ਆ, ਜਿਹੜੀ ਕਿ ਗੁੰਮ ਹੁੰਦੀ ਜਾ ਰਹੀ ਆ, ਉਹ 'ਚ ਉਹਨੂੰ ਇਹ ਪ੍ਰਫੁੱਲਤ ਹੋ ਗਈ। ਉਹਦੇ ਨਾਲ ਸੱਭਿਆਚਾਰ ਦੀਆਂ ਜਿਹੜੀਆਂ ਝਲਕੀਆਂ ਵੀ ਕੀ ਆਪਣਾ ਸੀਗਾ, ਇਹ ਜਿਹੜੇ ਨਵੇਂ ਬੱਚੇ ਆਪਣੇ, ਉਹਨਾਂ ਨੂੰ ਬੜਾ ਇਹਦੇ ਇਹਦਾ ਪਤਾ ਲੱਗੂਗਾ ਵੀ ਪੰਜਾਬ ਦਾ ਕਲਚਰ ਕੀ ਹੈ, ਸੱਭਿਆਚਾਰ ਕੀ ਆ।
आज जो ये विरासती मेला शुरू हो रहा है, उसके लिए ਅਸੀਂ ਜੀ ਆਇਆਂ ਨੂੰ बोलते हैं और जो भी ये विरासत, पंजाब की विरासत जो रख रखाव खालसा साहब ने रखी है, चंगा काम है और बहुत बढ़िया काम कर रहे हैं। और इन सब को हम इनके लिए स्वागत के लिए बड़ी जामा मस्जिद कमेटी प्रधान मोहम्मद अशरफ और मैं स्टेट ऑफिसर पंजाब वक्फ बोर्ड, उनके स्वागत के लिए ਅਸੀਂ तैयार हैं। अपना सारा इंतजाम ने किया हुआ, बहुत ਚੰਗਾ इंतजाम किया हुआ है। और हम सबको ए डी सी और प्रशासन जो भी अधिकारी आ रहे हैं, मंत्री साहिबान जो भी आ रहे हैं, उन सबका स्वागत करने के लिए तैयार हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਹੈਰੀਟੇਜ ਵੱਲੋਂ ਇਹ ਸਤਾਰ੍ਹਵਾਂ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਇਸ ਵਾਰ ਪੰਜਾਬ ਸਰਕਾਰ ਵੱਲੋਂ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇਸ ਮੇਲੇ ਪ੍ਰਤੀ ਸਰਕਾਰ ਨੂੰ ਸਾਡੇ ਸਾਰੇ ਜਿਹੜਾ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਇਹ ਕਿਹਾ ਗਿਆ ਸੀ ਕਿ ਇਹਦੇ ਵਿੱਚ ਆਪਾਂ ਪੂਰਾ ਸਾਥ ਦੇਣਾ। ਜਿਹੜਾ ਪੰਦਰਾਂ ਲੱਖ ਰੁਪਈਆ ਇਸ ਮੇਲੇ ਵਾਸਤੇ ਪੰਜਾਬ ਸਰਕਾਰ ਵੱਲੋਂ ਇਸ ਮਹਿਕ ਜਿਹੜਾ ਸੈਰ ਸਪਾਟਾ ਮਹਿਕਮਾ ਉਸ ਵੱਲੋਂ ਦਿੱਤਾ ਜਾ ਰਿਹਾ। ਔਰ ਅਸੀਂ ਜੋ ਅੱਜ ਇੱਥੇ ਆ ਕਿਸੇ ਵੀ ਰੂਪ 'ਚ ਆ, ਤੁਸੀਂ ਆ ਪੱਤਰਕਾਰੀ ਕਰ ਰਹੇ ਆ, ਡੀ ਸੀ ਸਾਹਿਬ ਹੈ, ਮਾਨਯੋਗ ਐਮ ਐਲ ਏ ਸਾਹਿਬ ਹੈ, ਮੈਂ ਵੀ ਵਜ਼ੀਰ ਦੇ ਰੂਪ ਵਿੱਚ ਹੈ, ਤੋ ਸਾਡੀ ਵਿਰਾਸਤ ਦੇ ਸਦਕਾ ਹੀ ਅਸੀਂ ਗਾਂਹ ਵੱਧਦੇ ਹਾਂ। ਨਵੀਂ ਤਰੱਕੀ ਆਉਂਦੀ ਹੈ, ਨਵੇਂ ਜ਼ਮਾਨੇ ਵਿੱਚ ਸ਼ਾਮਲ ਹੋਣ ਵਾਸਤੇ ਉਹਦੇ ਹਾਣੀ ਵੀ ਹੋਣਾ ਹੁੰਦਾ, ਪਰ ਕਦੇ ਵੀ ਆਪਦੀ ਵਿਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ। ਉਹਦੇ ਤੋਂ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਔਰ ਬੜੀ ਮਹਾਨ ਵਿਰਾਸਤ ਆ ਸਾਡੀ ਪੰਜਾਬ ਦੇ ਲੋਕਾਂ ਦੀ। ਬਾਹਰ ਜਦੋਂ ਦੇਖਿਆ ਸੀ, ਜਦੋਂ ਸਾਡੇ ਪੁਰਾਣੇ ਦਾਦੇ ਪੜਦਾਦੇ ਉਸ ਤਰ੍ਹਾਂ ਦਾ ਊਠਾਂ ਦੀਆਂ ਸਵਾਰੀਆਂ ਜਾਂ ਸਾਡੀਆਂ ਮਾਵਾਂ ਧੀਆਂ ਭੈਣਾਂ ਦਾ ਰਹਿਣ ਬਹਿਣ ਬੜਾ ਜਿਹੜਾ ਸਲੀਕੇ ਵਾਲਾ ਅਤੇ ਸੋਹਣਾ ਸੀ ਔਰ ਉਸ ਨੂੰ ਅਸੀਂ ਹਮੇਸ਼ਾ ਸੰਭਾਲ ਕੇ ਰੱਖੀਏ। ਮੈਂ ਇੱਥੋਂ ਬਠਿੰਡਾ ਵਾਸੀਆਂ ਨੂੰ, ਮਾਲਵਾ ਹੈਰੀਟੇਜ ਵਾਲਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ, ਡੀ ਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ, ਸਾਡੇ ਐਮ ਐਲ ਏ ਸਾਹਿਬ ਅਤੇ ਪ੍ਰਧਾਨ ਜੀ, ਚੇਅਰਮੈਨ ਸਾਹਿਬ ਸਾਰੇ ਹੀ, ਔਰ ਅਸੀਂ ਸਾਰੇ ਪੰਜਾਬ ਵਾਸੀ ਇਸ ਰੰਗ ਵਿੱਚ ਹਮੇਸ਼ਾ ਰੰਗੇ ਰਹਿਣਾ ਚਾਹੀਦਾ।